ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਸਾਡੇ ਪਿੰਡ ਮਹਿਮੂਆਣਾ ਵਿਖੇ ਗੁਰਦੁਆਰਾ ਬਾਉਲੀ ਸਾਹਿਬ ਡੇਰਾ ਬਾਬਾ ਯੋਧਾ ਦਾਸ ਜੀ ਦੇ ਤਪ ਸਥਾਨ ਤੇ ਉਹਨਾਂ ਦੀ ਸਾਲਾਨਾ ਬਰਸੀ ਮਨਾਈ ਜਾ ਰਹੀ ਹੈ, ਜੋ ਕਿ ਹਰ ਸਾਲ ਮਨਾਈ ਜਾਂਦੀ ਹੈ, ਜਿੱਥੇ ਕਿ ਲੋਕੀ ਦੂਰੋਂ ਦੂਰੋਂ ਬਾਬਾ ਜੀ ਦੇ ਡੇਰੇ ਤੇ ਦਰਸ਼ਨ ਕਰਨ ਲਈ ਆਉਂਦੇ ਨੇ ਤੇ ਮੇਲੇ ਦਾ ਆਨੰਦ ਮਾਣਨ ਲਈ ਆਉਂਦੇ ਨੇ। ਆਜੋ ਤੁਹਾਨੂੰ ਵੀਡੀਓਗ੍ਰਾਫੀ ਰਾਹੀਂ ਆਪਾਂ ਮੇਲੇ ਦੇ ਦਰਸ਼ਨ ਕਰਾਉਂਦੇ ਹਾਂ।
ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ ਅੰਦਰ। ਸਭ ਤੋਂ ਪਹਿਲਾਂ ਕਰਵਾਵਾਂਗੇ ਆਪਾਂ ਜੋੜੇ ਜਮ੍ਹਾਂ। ਜੋੜੇ ਜਮ੍ਹਾਂ ਕਰਵਾਉਣ ਤੋਂ ਬਾਅਦ ਚ ਲਵਾਂਗੇ ਟੋਕਨ। ਬਾਈ ਹੋਰਾਂ ਨੇ ਆਪਾਂ ਨੂੰ ਦੇਤਾ ਟੋਕਨ 93 ਨੰਬਰ। ਗੁਰਪ੍ਰੀਤ ਸਿੰਘ ਰਹਿ ਗਏ ਸੀ ਪਿੱਛੇ, ਇਹ ਵੀ ਹੁਣ ਕਰਵਾ ਰਹੇ ਨੇ ਜੋੜੇ ਜਮ੍ਹਾਂ। ਇਹਨਾਂ ਨੂੰ ਵੀ ਆਪਾਂ ਨਾਲ ਹੀ ਲੈ ਕੇ ਚੱਲਾਂਗੇ। ਇੱਧਰ ਬਾਈ ਹੋਰੀ ਪੁੱਛ ਰਹੇ ਸੀਗੇ ਕਿ ਵਲੋਗਿੰਗ ਕਰ ਰਹੇ ਹੋ? ਮੈਂ ਕਿਹਾ ਹਾਂਜੀ ਵੀਰ ਜੀ, ਵਲੋਗਿੰਗ ਕਰ ਰਹੇ ਹਾਂ। ਆਇਓ ਦੋਸਤੋ, ਚੱਲਦੇ ਹਾਂ ਹੁਣ ਅੱਗੇ ਜੋੜੇ ਜਮ੍ਹਾਂ ਕਰਵਾਉਣ ਤੋਂ ਬਾਅਦ ਚੋਂ। ਇੱਧਰ ਅਰਸ਼ਦੀਪ ਸਿੰਘ ਆਪਣੇ ਤੋਂ ਅੱਗੇ ਅੱਗੇ ਚੱਲ ਰਹੇ ਨੇ। ਚਲੋ ਦੋਸਤੋ, ਆਜੋ ਚੱਲਦੇ ਹਾਂ ਆਪਾਂ ਹੁਣ ਅੱਗੇ ਸਰੋਵਰ ਬਾਉਲੀ ਸਾਹਿਬ ਵੱਲ। ਉੱਥੇ ਕਰਦੇ ਆ ਪੰਜ ਇਸ਼ਨਾਨੇ, ਉਸ ਤੋਂ ਬਾਅਦ ਚੱਲਾਂਗੇ। ਇੱਥੇ ਅਲੱਗ-ਅਲੱਗ ਤਰ੍ਹਾਂ ਦੇ ਪੰਜ ਛੇ ਜਗ੍ਹਾ ਬਣੀਆਂ ਹੋਈਆਂ ਨੇ, ਪੰਜ ਛੇ ਜਗ੍ਹਾ ਤੇ ਆਪਾਂ ਮੱਥਾ ਟੇਕਣਾ ਦੋਸਤੋ। ਸਭ ਤੋਂ ਪਹਿਲਾਂ ਆਪਾਂ ਸਰੋਵਰ ਬਾਉਲੀ ਸਾਹਿਬ ਵਿੱਚ ਪੰਜ ਇਸ਼ਨਾਨੇ ਕਰਾਂਗੇ। ਆਪਾਂ ਖੜ੍ਹੇ ਹਾਂ ਲਾਈਨ ਦੇ ਵਿੱਚ ਦੋਸਤੋ, ਆਪਾਂ ਵਾਰੀ ਆਉਣ ਦੀ ਕਰ ਰਹੇ ਹਾਂ ਵੇਟ। ਜਦੋਂ ਆਪਣੀ ਵਾਰੀ ਆਊਗੀ ਦੋਸਤੋ, ਆਪਾਂ ਕਰਾਂਗੇ ਪੰਜ ਇਸ਼ਨਾਨੇ। ਦੋਸਤੋ, ਕਹਿੰਦੇ ਵੀ ਇੱਥੇ ਬਾਉਲੀ ਸਾਹਿਬ ਤੇ ਲਗਾਤਾਰ ਪੰਜ ਐਤਵਾਰ ਪੰਜ ਇਸ਼ਨਾਨੇ ਕਰਨ ਨਾਲ ਤੇ ਇੱਥੋਂ ਦਾ ਜਲ ਛਕਣ ਨਾਲ ਕਾਫੀ ਤਰ੍ਹਾਂ ਦੇ ਰੋਗ ਦੂਰ ਹੋ ਜਾਂਦੇ ਨੇ। ਸਾਡੇ ਏਰੀਏ 'ਚ ਕਾਫੀ ਮਸ਼ਹੂਰ ਹੈ ਬਾਉਲੀ। ਆਜੋ ਦੋਸਤੋ, ਹੁਣ ਆ ਚੁੱਕੇ ਆਪਾਂ ਇੱਧਰਲੀ ਸਾਈਡ। ਸਭ ਤੋਂ ਪਹਿਲਾਂ ਆਪਾਂ ਇੱਥੇ ਮੱਥਾ ਟੇਕਾਂਗੇ, ਦਰਸ਼ਨ ਕਰਾਂਗੇ। ਦੋਸਤੋ, ਕਰੋ ਬਾਬਾ ਜੀ ਦੀ ਤਸਵੀਰ ਦੇ ਦਰਸ਼ਨ। ਆਇਓ ਦੋਸਤੋ, ਹੁਣ ਆਪਾਂ ਆ ਚੁੱਕੇ ਹਾਂ ਗੁਰਦੁਆਰਾ ਵਾਲੀ ਸਾਈਡ। ਦੇਖੋ ਦੋਸਤੋ, ਤੁਸੀਂ ਦੇਖ ਹੀ ਸਕਦੇ ਹੋ ਕਿੰਨੀ ਦੂਰੋਂ ਦੂਰੋਂ ਸੰਗਤ ਆਈ ਹੋਈ ਆ ਦਰਸ਼ਨ ਕਰਨ ਲਈ, ਮੇਲੇ ਦਾ ਆਨੰਦ ਲੈਣ ਲਈ। ਤੇ ਆਪਣੇ ਤੋਂ ਅੱਗੇ ਕਾਫੀ ਸੰਗਤ ਖੜ੍ਹੀ ਹੋਈ ਆ, ਆਪਾਂ ਨੂੰ ਲੱਗਣਾ ਪਊਗਾ ਲਾਈਨ ਵਿੱਚ। ਤੇ ਉਸ ਤੋਂ ਪਹਿਲਾਂ ਆਪਾਂ ਨਿਸ਼ਾਨ ਸਾਹਿਬ ਤੇ ਮੱਥਾ ਟੇਕਾਂਗੇ। ਦੇਖੋ ਦੋਸਤੋ, ਕਿੰਨੀਆਂ ਬੀਬੀਆਂ ਬੈਠੀਆਂ ਹੋਈਆਂ ਨੇ ਤੇ ਇੱਧਰ ਵੀਰ ਜੀ ਹੋਰੀ ਸਾਰੇ ਲਾਈਨ ਵਿੱਚ ਲੱਗੇ ਹੋਏ ਨੇ। ਆਪਾਂ ਵੀ ਕਰ ਰਹੇ ਹਾਂ ਇੰਤਜ਼ਾਰ ਆਪਣੀ ਵਾਰੀ ਆਉਣ ਦਾ।
ਬਾਬਾ ਜੀ ਕਹਿੰਦੇ ਮੇਰੀ ਵੀ ਤਸਵੀਰ ਲਓ, ਬਾਬਾ ਜੀ ਦੀ ਤਸਵੀਰ ਲਈ। ਉਸ ਤੋਂ ਬਾਅਦ ਚੱਲਦੇ ਅੱਗੇ।
ਆਪਾਂ ਬਹਿ ਕੇ ਬਣਾ ਲਈ।
ਦੋਸਤੋ, ਮੱਥਾ ਟੇਕਣ ਤੋਂ ਬਾਅਦ ਹੁਣ ਲਵਾਂਗੇ ਆਪਾਂ ਪ੍ਰਸ਼ਾਦ। ਪ੍ਰਸ਼ਾਦ ਲੈਣ ਤੋਂ ਬਾਅਦ ਚੋਂ ਚੱਲਦੇ ਹਾਂ ਆਪਾਂ ਅੱਗੇ ਦੋਸਤੋ। ਆਇਓ ਦੋਸਤੋ, ਇੱਧਰਲੀ ਸਾਈਡ ਵੀ ਆਪਾਂ ਬਾਬਾ ਜੀ ਅੱਗੇ ਮੱਥਾ ਟੇਕਦੇ ਹਾਂ, ਫਰਿਆਦ ਕਰਦੇ ਹਾਂ, ਦਰਸ਼ਨ ਕਰਦੇ ਹਾਂ ਬਾਬਾ ਜੀ ਦੀ ਤਸਵੀਰ ਦੇ।
ਤੁਰੇ ਚੱਲੋ ਜੀ, ਇੱਕੋ ਪਾਸੇ ਮੱਥਾ ਟੇਕ ਕੇ
ਤੁਸੀਂ ਵੀ ਕਰੋ ਦੋਸਤੋ ਦਰਸ਼ਨ ਵੀਡੀਓ ਰਾਹੀਂ।
ਮੱਥਾ ਟੇਕ ਕੇ ਤੁਰੇ ਚੱਲੋ ਵੀਰੇ, ਬਹੁਤਾ ਸਮਾਂ।
ਦੋਸਤੋ, ਆਪਾਂ ਆ ਚੁੱਕੇ ਹਾਂ ਧੂਣਾ ਸਾਹਿਬ ਵਾਲੀ ਸਾਈਡ। ਦੋਸਤੋ, ਇਹ ਸੀ ਬਾਬਾ ਜੀ ਦਾ ਤਪ ਸਥਾਨ। ਹੁਣ ਚੱਲਦੇ ਆਪਾਂ ਲੰਗਰ ਹਾਲ ਵਾਲੀ ਸਾਈਡ, ਛਕਦੇ ਹਾਂ ਲੰਗਰ। ਤੇ ਆ ਜਾਓ ਦੋਸਤੋ। ਇਹ ਨੇ ਮੇਰੇ ਮਿੱਤਰ ਪਿਆਰੇ ਦੋਸਤ ਜੋ ਕਿ ਇੱਥੇ ਸੇਵਾਦਾਰਾਂ ਦਾ ਫਰਜ਼ ਨਿਭਾ ਰਹੇ ਨੇ, ਅੱਜ ਬਣੇ ਹੋਏ ਨੇ ਸੇਵਾਦਾਰ ਇਹ। ਆਏ ਦੋਸਤੋ, ਆਪਾਂ ਆ ਚੁੱਕੇ ਹਾਂ ਲੰਗਰ ਹਾਲ ਦੇ ਅੰਦਰ। ਦੇਖੋ ਦੋਸਤੋ, ਕਿੰਨੀ ਸੰਗਤ ਆਈ ਹੋਈ ਅੱਜ। ਛਕਦੇ ਆਪਾਂ ਚਾਹ ਪਾਣੀ ਪ੍ਰਸ਼ਾਦਾ। ਇਹ ਨੇ ਮੱਦੀ ਅੰਕਲ ਫੋਟੋਗ੍ਰਾਫਰ, ਜੋ ਕਿ ਪੁੱਛ ਰਹੇ ਸੀਗੇ ਵਲੋਗਿੰਗ ਕਰ ਰਹੇ ਹੋ, ਮੈਂ ਕਿਹਾ ਹਾਂਜੀ। ਆਇਓ ਦੋਸਤੋ, ਦੇਖੋ ਕਿੰਨੀ ਸੰਗਤ ਆਈ ਹੋਈ ਆ ਦੂਰੋਂ ਦੂਰੋਂ ਚੱਲ ਕੇ। ਚੱਲਦੇ ਆ ਅੱਗੇ ਦੋਸਤੋ। ਇੱਧਰ ਬੀਬੀਆਂ ਸੇਵਾ ਕਰ ਰਹੀਆਂ ਨੇ ਬਰਤਨਾਂ ਦੀ। ਇਹ ਮੇਰਾ ਦੋਸਤ ਗੁਰਵਿੰਦਰ ਤੇ ਉਸਦੀ ਬੱਚੀ। ਆਇਓ ਦੋਸਤੋ, ਇੱਧਰ ਲੱਗਾ ਹੋਇਆ ਜਲ ਜੀਰੇ ਦਾ ਲੰਗਰ। ਇੱਧਰ ਲੱਗਾ ਹੋਇਆ ਫ੍ਰੀ ਮੈਡੀਕਲ ਕੈਂਪ, ਹਰ ਤਰ੍ਹਾਂ ਦੀ ਦਵਾਈ ਮਿਲ ਜਾਂਦੀ ਦੋਸਤੋ ਇੱਥੋਂ। ਇੱਧਰਲੀ ਸਾਈਡ ਆਈਸਕ੍ਰੀਮ ਦਾ ਲੰਗਰ ਲੱਗਾ ਹੋਇਆ ਸੀ ਤੇ ਮੇਰੇ ਦੋਸਤ ਲਾਈਨ ਵਿੱਚ ਲੱਗੇ ਹੋਏ ਸਨ। ਦੋਸਤੋ, ਇੱਥੇ ਪਿਆਰੇ ਬੱਚਿਆਂ ਤੋਂ ਸਵਾਲ ਜਵਾਬ ਪੁੱਛੇ ਜਾਂਦੇ ਸੀ ਇਤਿਹਾਸਿਕ ਤੇ ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ ਸੀ।
ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਯੋਧਾ ਦਾਸ, ਗੁਰਦੁਆਰਾ ਬਾਉਲੀ ਸਾਹਿਬ। ਸਾਰੀ ਸੰਗਤ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਠੰਡੇ ਜਲ ਦੀ ਛਬੀਲ ਲਗਾਈ ਆ। ਬਹੁਤ ਹੀ ਵਾਹਿਗੁਰੂ ਦੀ ਕਿਰਪਾ ਸੱਚੇ ਪਾਤਸ਼ਾਹ ਦੀ, ਧੰਨ ਧੰਨ ਬਾਬਾ ਯੋਧਾ ਦਾਸ ਜੀ ਦੀ ਬਹੁਤ ਹੀ ਸੰਗਤ ਪਹੁੰਚੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਮੈਂ ਬੋਲ।
ਆਜੋ ਦੋਸਤੋ, ਚੱਲਦੇ ਹਾਂ ਅੱਗੇ। ਇੱਧਰ ਦੇਖੋ ਦੋਸਤੋ, ਕਿੰਨੀ ਪ੍ਰਕਾਰ ਦੇ ਸ਼ਸਤਰ ਪਏ ਹੋਏ ਨੇ। ਦੋਸਤੋ ਦੇਖੋ, ਹਰ ਤਰ੍ਹਾਂ ਦੇ ਸ਼ਸਤਰ, ਕੰਘਾ, ਕੜਾ, ਕਿਰਪਾਨ, ਕੇਸਕੀ, ਕਾਫੀ ਤਰ੍ਹਾਂ ਦਾ ਹਰ ਇੱਕ ਪ੍ਰਕਾਰ ਦੇ ਸ਼ਸਤਰ ਮਿਲ ਜਾਂਦੇ ਨੇ ਦੋਸਤੋ ਇੱਥੋਂ। ਦੇਖੋ ਕਿੰਨੀ ਪ੍ਰਕਾਰ ਦੇ ਕੜੇ ਪਏ ਹੋਏ ਨੇ ਇੱਥੇ ਦੋਸਤੋ, ਕਿਰਪਾਨਾਂ, ਛੋਟੀਆਂ ਕਿਰਪਾਨਾਂ, ਖੰਡੇ। ਇੱਧਰ ਦੋਸਤੋ ਬਾਬਾ ਦੀਪ ਸਿੰਘ ਜੀ ਦੀ ਬਹੁਤ ਹੀ ਪਿਆਰੀ ਤਸਵੀਰ ਦੇਖੋ ਦੋਸਤੋ। ਦੋਸਤੋ ਚੱਲਦੇ ਹਾਂ ਹੁਣ ਅੱਗੇ।
ਜੇ ਚਾਹਵੇ ਤਾਂ ਵੀ ਇੱਥੋਂ।
ਦੋਸਤੋ ਦੇਖੋ, ਇੱਥੇ ਕਾਫੀ ਤਰ੍ਹਾਂ ਦੀਆਂ ਤਸਵੀਰਾਂ ਨੇ ਦੋਸਤੋ। ਭਿੰਡਰਾਂ ਵਾਲੇ ਸੰਤਾਂ ਦੀ ਤਸਵੀਰ, ਕਿਤਾਬ ਹੈ ਉਹਨਾਂ ਦੀ ਦੋਸਤੋ। ਇੱਕ ਦੋਸਤੋ ਦੇਖੋ ਦੀਪ ਸਿੱਧੂ। ਦੋਸਤੋ ਇੱਥੇ ਕਾਫੀ ਤਰ੍ਹਾਂ ਦੀਆਂ ਕਿਤਾਬਾਂ ਪਈਆਂ ਹੋਈਆਂ ਨੇ ਦੋਸਤੋ। ਇਸ ਦੋਸਤੋ ਸਕੂਲ ਟਾਈਮ ਦਾ ਕਾਫੀ ਪ੍ਰਚਲਿਤ ਪੈਨ ਹੁੰਦਾ ਸੀਗਾ। ਔਰ ਦੋਸਤੋ ਘਰੇ ਵਰਤੀਆਂ ਜਾਣ ਵਾਲੀਆਂ ਨਿੱਕੀਆਂ ਮੋਟੀਆਂ ਸਾਰੀਆਂ ਚੀਜ਼ਾਂ ਮਿਲ ਜਾਂਦੀਆਂ ਨੇ ਇੱਥੋਂ ਦੋਸਤੋ। ਕਾਫੀ ਦੁਕਾਨਾਂ ਲੱਗਦੀਆਂ, ਬੱਚਿਆਂ ਲਈ ਖਿਡੌਣੇ ਵੀ ਇੱਥੋਂ ਹੀ ਮਿਲ ਜਾਂਦੇ ਨੇ ਦੋਸਤੋ। ਜੀਪਾਂ, ਕਾਰਾਂ, ਸਿੱਧੂ ਮੂਸੇਵਾਲੇ ਦੀ ਕਾਰ। ਆਹ ਦੋਸਤ ਆਪਣੇ ਸਕੂਲ ਟਾਈਮ ਦੇ, ਇਹ ਵੀ ਮਿਲੇ ਆਪਾਂ ਨੂੰ। ਦੋਸਤੋ ਗੰਨੇ ਦਾ ਜੂਸ ਗਰਮੀਆਂ ਵਿੱਚ ਬਹੁਤ ਹੀ ਜ਼ਿਆਦਾ ਪੀਤਾ ਜਾਂਦਾ। ਇਹ ਹਰ ਇੱਕ ਮੇਲੇ 'ਤੇ ਤੁਹਾਨੂੰ ਆਮ ਹੀ। ਚਲੋ ਦੋਸਤੋ, ਹੁਣ ਆਪਾਂ ਚੱਲਦੇ ਹਾਂ ਬਾਹਰ, ਬਾਹਰ ਲੈ ਕੇ ਆਉਂਦੇ ਤਾਜ਼ੀ ਹਵਾ। ਇੱਥੇ ਬਹੁਤ ਜ਼ਿਆਦਾ ਗਰਮੀ ਲੱਗ ਰਹੀ ਸੀ। ਥੋੜ੍ਹੀ ਤਾਜ਼ੀ ਹਵਾ ਲੈਣ ਤੋਂ ਬਾਅਦ 'ਚੋਂ ਆਪਾਂ ਆਵਾਂਗੇ ਫਿਰ ਤੋਂ ਅੰਦਰ, ਲਵਾਂਗੇ ਮੇਲੇ ਦਾ ਆਨੰਦ। ਦੇਖੋ ਦੋਸਤੋ, ਬਾਹਰ ਕਿੰਨਾ ਵਧੀਆ ਮੌਸਮ ਆ। ਆ ਗਏ ਹਾਂ ਦੋਸਤੋ ਫਿਰ ਆਪਾਂ ਮੇਲੇ ਦੇ ਅੰਦਰ। ਦੋਸਤੋ ਦੇਖੋ, ਹਰ ਪ੍ਰਕਾਰ ਦੀ ਚੀਜ਼ ਪਈ ਹੋਈ ਹੈ ਇੱਥੇ, ਨਿੱਕੀਆਂ ਨਿੱਕੀਆਂ ਚੀਜ਼ਾਂ। ਆਓ ਦੋਸਤੋ ਚੱਲਦੇ ਅੱਗੇ, ਆਪਾਂ ਵੀ ਖਰੀਦਦੇ ਕੋਈ ਬੱਚਿਆਂ ਲਈ ਖਿਡੌਣੇ ਕੋਈ ਪਿਆਰੇ ਜਿਹੇ, ਘਰੇ ਲੈ ਕੇ ਚੱਲਾਂਗੇ। ਚਲੋ ਦੋਸਤੋ ਦੇਖਦੇ ਹਾਂ ਅੱਗੇ। ਆਓ ਦੋਸਤੋ ਦੇਖੋ, ਬਹੁਤ ਹੀ ਪਿਆਰਾ ਸ਼ਬਦ ਲਿਖਿਆ ਹੋਇਆ ਇੱਥੇ। ਆਓ ਦੋਸਤੋ ਚੰਡੋਲ ਤੇ ਲੈਂਦੇ ਆਪਾਂ ਹੂਟੇ।
ਦੋਸਤੋ, ਗਰਮੀ ਜ਼ਿਆਦਾ ਹੋਣ ਕਰਕੇ ਸਾਨੂੰ ਆਪਣਾ ਵਲੋਗ ਇੱਥੇ ਹੀ ਖਤਮ ਕਰਨਾ ਪੈਣਾ ਗਾ, ਕਿਉਂਕਿ ਆਪਣਾ ਫੋਨ ਵੀ ਹੀਟ ਹੋ ਰਿਹਾ ਗਾ ਤੇ ਟੈਂਪਰੇਚਰ ਜ਼ਿਆਦਾ ਹੋਣ ਕਰਕੇ ਫੋਨ ਵੀ ਕੈਮਰਾ ਨਹੀਂ ਚੱਲ ਰਿਹਾ ਗਾ ਆਪਣਾ। ਚਲੋ, ਜਿੰਨਾ ਕੁ ਅਸੀਂ ਤੁਹਾਨੂੰ ਦਿਖਾ ਸਕੇ ਓਨਾ ਕੁ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈਗੀ। ਜੇ ਕੁਛ ਰਹਿ ਗਿਆ ਹੋਇਆ ਤਾਂ ਤੁਸੀਂ ਸਾਨੂੰ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਜੇ ਕੋਈ ਸਾਡੇ ਤੋਂ ਗਲਤੀ ਨਾਲ ਕੋਈ ਵਲੌਗ ਵਿੱਚ ਕੁਛ ਗਲਤ ਬੋਲਿਆ ਗਿਆ ਜਾਂ ਕੋਈ ਚੀਜ਼ ਗਲਤ ਦਿਖਾਈ ਗਈ, ਉਹ ਵੀ ਸਾਨੂੰ, ਅਸੀਂ ਨਵਾਂ ਨਵਾਂ ਕੰਮ ਸ਼ੁਰੂ ਕੀਤਾ ਹਾਲੇ, ਉਹ ਵੀ ਸਾਨੂੰ ਦੱਸਣ ਦੀ ਕੋਸ਼ਿਸ਼ ਕਰਿਓ ਜੇ, ਗਲਤ ਫਲਤ ਨਾ ਬੋਲੋ ਜੇ, ਛੋਟੇ ਭਰਾ ਸਮਝ ਕੇ, ਠੀਕ ਹੈ। ਤੇ ਆਪਾਂ ਹੁਣ ਕੰਮ ਸ਼ੁਰੂ ਕੀਤਾ, ਨਵੇਂ ਵਲੌਗ ਬਣਾਇਆ ਕਰਾਂਗੇ, ਅੱਗੇ ਤੁਹਾਨੂੰ ਕੋਈ ਹੋਰ ਨਵੀਂ ਚੀਜ਼ ਦਿਖਾਵਾਂਗੇ, ਠੀਕ ਹੈ। ਚਲੋ ਦੋਸਤੋ, ਠੀਕ ਆ, ਬਾਏ ਬਾਏ, ਟਾਟਾ, ਮਿਲਦੇ ਆ ਨਵੇਂ ਵਲੌਗ ਵਿੱਚ। ਤੇ ਆਪਣਾ ਚੈਨਲ ਸਬਸਕ੍ਰਾਈਬ ਕਰਿਓ ਜੀ ਜ਼ਰੂਰ, ਠੀਕ ਆ। ਛੋਟੇ ਭਰਾਵਾਂ ਨੂੰ ਮਾਣ ਬਖਸ਼ੋ ਜੀ।